ਵਾਲੇ ਗਾਈਏ, ਕਲਯੁਗ ਵਿੱਚ ਵੱਡਾ ਪੁੰਨ।
ਜੀ ਗੋਬਿੰਦ ਵਾਲੇ ਗਾਈਏ, ਕਲਯੁਗ ਵਿੱਚ ਵੱਡਾ ਪੁੰਨ। ਪਿਆਰੇ ਗੁਣ ਜੀ ਗੋਬਿੰਦ ਵਾਲੇ ਗਾਈਏ, ਕਲਯੁਗ ਵਿੱਚ ਵੱਡਾ ਪੁੰਨ।
ਜੀ ਗੋਬਿੰਦ ਵਾਲੇ ਗਾਈਏ, ਗੋਬਿੰਦ ਵਾਲੇ ਗਾਈਏ, ਕਲਯੁਗ ਵਿੱਚ ਵੱਡਾ ਪੁੰਨ ਹੈ। ਪਿਆਰੇ ਗੁਣ ਜੀ ਗੋਬਿੰਦ ਵਾਲੇ ਗਾਈਏ, ਕਲਯੁਗ ਵਿੱਚ ਵੱਡਾ ਪੁੰਨ।
ਜੀ ਗੋਬਿੰਦ ਵਾਲੇ ਗਾਈਏ, ਕਲਯੁਗ ਵਿੱਚ ਵੱਡਾ ਪੁੰਨ। ਪਿਆਰੇ ਗੁਣ ਜੀ ਗੋਬਿੰਦ ਵਾਲੇ ਗਾਈਏ, ਕਲਯੁਗ ਵਿੱਚ ਵੱਡਾ ਪੁੰਨ।
ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਹੇ, ਸਭ ਤੇ ਗੁਣ ਕਿਰਪਾਲ ਸਾਨਾ ਦੇ ਸਾਏ ਸਾਹੇ। ਬਿਰਥਾ ਕੋਈ ਨਾ ਜਾਏ। ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਹੇ। ਪਾਤਸ਼ਾਹ ਕਹਿੰਦੇ ਵਿਖਿਆ ਕੋਹ ਨ ਸਕਹੀ ਮਿਲ ਸਾਧੂ ਗੁਣ ਗਾਹੇ। ਕਹਿੰਦੇ ਗੁਰੂ ਦੀ ਹਜ਼ੂਰੀ ਵਿੱਚ ਆ ਕੇ ਸਤਸੰਗਤ ਵਿੱਚ ਜੁੜ ਕੇ ਉਸ ਪਰਮਾਤਮਾ ਦੇ ਗੁਣ ਗਾਉਣੇ ਕਰ, ਉਹਦੇ ਗੁਣ ਗਾ, ਉਹਦੇ ਗੁਣ ਸਰਵਣ ਕਰ, ਤਾਂ ਹੀ ਤੇਰਾ ਭਲਾ ਹੋਵੇਗਾ। ਸਤਸੰਗਤ ਸਾਧਨ ਹੈ ਇੱਕ ਸਾਨੂੰ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਜੁੜਨ ਦਾ। ਸਾਧ ਸੰਗਤ ਬਿਨ ਭਉ ਨਾ ਉਪਜੈ, ਭਾਵ ਬਿਨ ਭਗਤੀ। ਸਤਸੰਗਤ ਇੱਕ ਸਕੂਲ ਹੈ ਜਿੱਥੇ ਬੈਠ ਕੇ ਝੂਠ ਸੱਚ ਦੀ, ਚੰਗੇ ਮਾੜੇ ਦੀ, ਸ਼ੁਭ ਅਸ਼ੁਭ ਦੀ ਵਿਚਾਰ ਸਾਨੂੰ ਪ੍ਰਾਪਤ ਹੁੰਦੀ ਹੈ। ਸਤਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ ਵਖਾਣੀਐ, ਜਿੱਥੇ ਇੱਕ ਪਰਮਾਤਮਾ ਦਾ ਨਾਮ ਦੀ ਗੱਲ ਹੁੰਦੀ ਹੈ, ਹੋਰ ਕੋਈ ਗੱਲ ਨਹੀਂ। ਕਿਸੇ ਦੀ ਵਡਿਆਈ, ਜੀਵ ਦੀ ਕਿਸੇ ਦੀ ਵਡਿਆਈ ਉਸਤਤ ਨਹੀਂ ਹੁੰਦੀ, ਇੱਕ ਪਰਮਾਤਮਾ ਦੀ ਉਸਤਤ ਵਡਿਆਈ ਹੁੰਦੀ ਹੈ। ਕਹਿੰਦੇ ਗੋਬਿੰਦ ਦੇ ਗੁਣ ਗਾਉਣੇ ਕਰ, ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹੋ। ਕਹਿੰਦੇ ਜਿਨ੍ਹਾਂ ਦੀ ਜਨਮ ਤੋਂ ਲੈ ਕੇ ਅਖੀਰਲੇ ਸਵਾਸਾਂ ਤੱਕ ਉਸ ਮਾਲਕ ਨਾਲ ਨਿਭ ਜਾਂਦੀ ਹੈ। ਜੈਸੀ ਉਪਜੀ ਪੇੜ ਤੇ ਤੈਸੀ ਨਿਭੈ ਓੜ, ਹੀਰਾ ਕਿਸ ਕਾ ਵਾਪਰਾ ਪੁੱਜੈ ਨ ਰਤਨ ਕਰੋੜ। ਭਗਤ ਕਬੀਰ ਜੀ ਕਹਿੰਦੇ ਜਦੋਂ ਬੱਚਾ ਜਨਮ ਲੈਂਦਾ ਹੈ ਉਹ ਨਿਰਦੋਸ਼ ਹੁੰਦਾ ਹੈ, ਉਹਦੇ ਵਿੱਚ ਕੋਈ ਦੋਸ਼ ਨਹੀਂ ਹੁੰਦਾ, ਉਹਦੇ ਵਿੱਚ ਕੋਈ ਔਗਣ ਨਹੀਂ ਹੁੰਦਾ। ਕਹਿੰਦੇ ਜੇ ਇਸ ਮਾਲਕ ਨਾਲ ਅਖੀਰ ਤੱਕ ਨਿਭ ਜਾਵੇ, ਕਹਿੰਦੇ ਉਹਦਾ ਮੁਕਾਬਲਾ ਹੀਰੇ ਰਤਨ ਵੀ ਨਹੀਂ ਕਰ ਸਕਦੇ। ਇਸ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਓ। ਕਹਿੰਦੇ ਜਿਹਦੀ ਨਿਭ ਜਾਂਦੀ ਹੈ, ਜਿਹਦੀ ਨਿਭ ਜਾਂਦੀ ਹੈ, ਕਹਿੰਦੇ ਉਹਦੀ ਸੱਚੀ ਪ੍ਰੀਤ ਹੁੰਦੀ ਹੈ। ਹੁਣ ਨਿਭ ਜਾਵੇ, ਮਾਲਕ ਕਿਰਪਾ ਕਰੇ, ਤੋਰੀ ਨਾ ਟੂਟੈ ਛੋਰੀ ਨਾ ਛੂਟੈ, ਐਸੀ ਮਾਧੋ ਖਿੰਚ ਤਣੀ, ਐਸੀ ਤਣੀ ਖਿੱਚ ਕੇ ਪਾ ਲਵੇ, ਟੁੱਟੇ ਨਾ। ਪਰ ਕੀ ਕਰੀਏ, ਕਰਮ ਜਿਹੜੇ ਨੇ ਇਤਨੇ ਕਰਮਾਂ ਕਰਕੇ ਵਿਛੋੜਾ ਪਿਆ ਹੋਇਆ। ਮਾਲਕ ਕਿਰਪਾ ਵੀ ਕਰਦਾ ਹੈ, ਸਤ ਸੰਗਤ ਵਿੱਚ ਵੀ ਆ ਜਾਂਦੇ ਹਾਂ, ਜਿਤਨਾ ਕੁ ਸਮਾਂ ਬਹਿੰਦੇ ਹਾਂ ਮਨ ਵਿੱਚ ਪ੍ਰੇਮ ਵੈਰਾਗ ਹੁੰਦਾ ਹੈ, ਜਦੋਂ ਜਾਂਦੇ ਹਾਂ ਫਿਰ ਭੁੱਲ ਜਾਂਦੇ ਹਾਂ। ਫਿਰ ਪਰਿਵਾਰ ਦਾ ਮੋਹ, ਜਿਹੜੇ ਸੰਗੀ ਹੁੰਦੇ ਨੇ ਉਹਨਾਂ ਨਾਲ ਫਿਰ ਉਹੀ ਗੱਲਾਂ ਭੁੱਲ ਜਾਂਦੇ ਹਾਂ ਸਾਰਾ ਕੁਝ। ਇਸ ਤਰ੍ਹਾਂ ਕਰਕੇ ਪ੍ਰੀਤ ਨਹੀਂ ਬਣਦੀ। ਜਦੋਂ ਪ੍ਰੀਤ ਬਣਾਉਣੀ ਪੈਣੀ ਆ ਉਦੋਂ ਕਿਰਪਾ ਹੋਵੇਗੀ ਮਾਲਕ ਦੀ, ਫਿਰ ਉਹਦੇ ਨਾਮ ਨਾਲ ਜੁੜਨਾ ਪਵੇਗਾ। ਜਦੋਂ ਉਹਦੇ ਹੁਕਮ ਵਿੱਚ ਆ ਗਏ, ਉਹਦੇ ਕਹਿਣੇ ਵਿੱਚ ਆ ਗਏ, ਉਦੋਂ ਸੱਚੀਆਂ ਪ੍ਰੀਤਾਂ ਲੱਗ ਜਾਣਗੀਆਂ। ਸੱਚੀ ਪ੍ਰੀਤ ਸਮਾਹੋ ਕਰ ਗਹਿ ਲੀਨੀ ਪਾਰ ਬ੍ਰਹਮ, ਬਹੁੜ ਨਾ ਵਿਛੜਿਆਓ। ਫਿਰ ਮਾਲਕ ਜਿਹਦੇ ਨਾਲ ਸੱਚੀਆਂ ਪ੍ਰੀਤਾਂ ਮਾਲਕ ਦੀਆਂ ਹੋ ਜਾਂਦੀਆਂ ਨੇ, ਮਾਲਕ ਵੀ ਫਿਰ ਕਿਰਪਾ ਕਰ ਦਿੰਦਾ, ਬਾਂਹ ਫੜ ਲੈਂਦਾ ਹੈ। ਬਾਂਹ ਫੜਦਾ ਆਪਣੇ ਸੇਵਕ ਦੀ, ਐਸੀ ਬਾਂਹ ਫੜਦਾ ਮਾਲਕ ਆਪਣੇ ਸੇਵਕ ਦੀ, ਫਿਰ ਵਿਛੜਨ ਨਹੀਂ ਦਿੰਦਾ।
ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਉ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ।
ਪੁਰਜਾ ਪੁਰਜਾ ਕਟ ਮਰੈ, ਕਬਹੂ ਨ ਛਾਡੈ ਖੇਤ। ਠੀਕਰ ਫੋਰ ਦਲੀਸ ਸਿਰ, ਪ੍ਰਭ ਪੁਰ ਕੀਆ ਭਿਆਨ। ਤੇਗ ਬਹਾਦਰ ਸੀ ਕਿਰਿਆ, ਕਰੀ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ, ਭਇਓ ਜਲਤ ਕੋ ਸੋਕ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ। ਕੀਨੋ ਬਡੋ ਕਲੂ ਮੈਂ ਸਾਕਾ, ਕੀਨੋ ਬਡੋ ਕਲੂ ਮੈਂ ਸਾਕਾ, ਕੀਨੋ ਬਡੋ ਕਲੂ ਮੈਂ ਸਾਕਾ, ਕੀਨੋ ਬਡੋ ਕਲੂ ਮੈਂ ਸਾਕਾ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ। ਸਾਧਨ ਹੇਤ ਇਤ ਹੀ ਜਿਨ ਕਰੀ, ਸਾਧਨ ਹੇਤ ਇਤ ਹੀ ਜਿਨ ਕਰੀ, ਸੀਸ ਦਿਆ ਪਰ ਸੀਰੀ, ਸੀਸ ਦਿਆ ਪਰ ਸੀ ਨਾ ਉਚਰੀ, ਸੀਸ ਦਿਆ ਪਰ ਸੀ ਨਾ ਉਚਰੀ, ਤਿਲਕ ਜੰਜੂ ਰਾਖਾ ਸਦ।
ਸੂਰਾ ਤੋ ਪਹਿਚਾਨੀਐ,
ਸੂਰਾ ਤੋ ਪਹਿਚਾਨੀਐ, ਜੋ ਲਰੈ ਦੀਨ ਕੇਸ।
ਤੂੰ ਪਹਿਚਾਨੀਐ।
ਗਗਨ ਦਮਾਮਾ ਬਾਜਿਓ, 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 ਪਰਿਓ ਨਿਸ਼ਾਨ ਘਾਉ,
ਨਿਸ਼ਾਨ ਘਾਉ,
ਪਰਿਓ ਨਿਸ਼ਾਨ ਘਾਉ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਹੇਤ, ਸੂਰਾ ਸੋ ਪਹਿਚਾਨੀਐ।
ਸੂਰਾ ਸੋ ਪਹਿਚਾਨੀਐ।
ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ।
ਏਤ।
ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਹੇਤ। ਸੂਰਾ ਸੋ ਪਹਿਚਾਨੀਐ।
ਸੂਰਾ ਸੋ ਪਹਿਚਾਨੀਐ।
ਸੂਰਾ ਸੋ ਪਹਿਚਾਨੀਐ।
ਪਹਿਚਾਨੀਐ।
ਹੇਤ ਜੋ ਮਾਂਡਿਓ ਸੂਰਮਾ।
ਸ੍ਰੀ ਵਾਹਿਗੁਰੂ ਸਾਹਿਬ ਮਹਾਰਾਜ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਮਹਾਰਾਜ ਜੀਓ। ਜਿਸ ਘਰ ਬਿਰਤੀ ਸੋਈ ਜਾਣੈ, ਜਗਤ ਗੁਰ ਨਾਨਕ ਪੂਛ ਕਰੋ ਵਿਚਾਰਾ। ਚਉਪੀੜੀ ਆਦ ਜੁਗਾਦ ਵਖੀਲੀ, ਕਿਨੈ ਨ ਪਾਇਓ ਹਰ ਸੇਵਕ ਭਾਏ ਨਿਸਤਾਰਾ। ਨੀਚ ਜਪਤ ਨੀਚ ਜਾਤ ਹਰ ਜਪਤਿਆਂ, ਉਤਮ ਪਦਵੀ ਪਾਏ। ਪੁਛੋ ਬਿਦਰ ਦਾਸੀ ਸੁਤੈ ਕਿਸਨ ਉਤਰਿਆ ਘਰ ਜਿਸ ਜਾਏ। ਸੋ ਕਉ ਟਲ ਗੁਰ ਸੇਵੀਐ, ਅਹਨਸ ਸਹਿਜ ਸੁਭਾਏ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਂਦੀ ਨੂਰ ਅਰਸੋਂ ਕੁਰਸੋਂ ਝਟੀਐ, ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਂਦੈ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਮਹਾਰਾਜ ਜੀਓ। ਸੂਹੀ ਮਹੱਲਾ ਚੈ ਤਿਥੈ ਹਰ ਮਿਤ ਸਹਾਈ। ਗੁਰ ਕਿਰਪਾ ਤੇ ਹਰ ਮਨ ਵਸੈ, ਹੋਰਤ ਬਿਧ ਲਿਆ ਨਾ ਜਾਈ। ਜਿਥੈ ਹਰ ਆਰਾਧੀਐ, ਤਿਥੈ ਹਰ ਮਿਤ ਸੁਹਾਈ। ਗੁਰ ਕਿਰਪਾ ਤੇ ਹਰ ਮਨ ਵਸੈ, ਹੋਰਤ ਬਿਧ ਲਿਆ ਨਾ ਜਾਈ। ਹਰ ਤਨ ਸੰਚੀਐ ਭਾਈ, ਜੇ ਹਾਲਤ ਪਲਤ ਹਰ ਹੋਏ ਸਖਾਈ। ਰਹਾਉ। ਸਤ ਸੰਗਤੀ ਸੰਗ ਹਰ ਧਨ ਖਟੀਐ, ਹੋਰਤ ਹੋਰਤ ਉਪਾਏ, ਹਰ ਧਨ ਕਿਤੈ ਨਾ ਪਾਈ। ਹਰ ਰਤਨੈ ਕਾ ਵਪਾਰੀਆ, ਹਰ ਰਤਨ ਧਨ ਬਿਹਾਜੇ ਕੱਚੈ ਕੇ ਵਪਾਰੀਏ, ਵਾਕ ਹਰ ਧਨ ਲਿਆ ਨਾ ਜਾਈ। ਹਰ ਧਨ ਰਤਨ ਜਵਹਿਰ ਮਾਣਕ, ਹਰ ਧਨੈ ਨਾਲ ਅੰਮ੍ਰਿਤ ਵੇਲੇ ਵਤੈ। ਹਰ ਭਗਤੀ ਹਰ ਲਿਵ।
ਲਾਈ। ਹਰ ਧਨ ਅੰਮ੍ਰਿਤ ਵੇਲੇ ਵਤੈ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁਟੈ ਨਾਹੀ। ਹਲਤ ਪਲਤ ਹਰ ਧਨੈ ਕੀ ਭਗਤਾਂ ਕੋ ਮਿਲੀ ਵਡਿਆਈ। ਹਰ ਧਨ ਨਿਰਭਉ ਸਦਾ ਸਦਾ ਅਸਥਿਰ ਹੈ ਸਾਚਾ, ਇਹੋ ਹਰ ਧਨ ਅਗਨੀ ਤਸਕਰੈ ਪਾਣੀਐ, ਜਮਦੂਤੈ ਕਿਸੈ ਕਾ ਗਵਾਇਆ ਨਾ ਜਾਈ। ਹਰ ਧਨ ਕੋ ਉਚਕਾ ਨੇੜ ਨਾ ਆਵਈ, ਜਮ ਜੰਗਾਤੀ ਡੰਡ ਨਾ ਲਗਾਈ। ਸਾਕਤੀ ਪਾਪ ਕਰ ਕੈ ਵਿਖਿਆ ਧਨ ਸੰਚਿਆ, ਤਿਨਾ ਇਕ ਵਿਖ ਨਾਲ ਨਾ ਜਾਈ। ਹਲ ਤੈ ਵਿੱਚ ਸਾਕਤ ਦਹੇਲੇ ਪਏ, ਹਥੋਂ ਛੁਟਕ ਗਿਆ। ਅੱਗੈ ਪਲਤ ਸਾਕਤ ਹਰ ਦਰਗਹਿ ਢੋਈ ਨਾ ਪਾਈ। ਇਸ ਹਰ ਧਨ ਕਾ ਸਾਹੋ ਹਰ ਆਪ ਹੈ ਸੰਤ ਹੋ, ਜਿਸਨੂੰ ਦੇ ਸੋ ਹਰ ਧਨ ਲਦ ਚਲਾਈ। ਇਸ ਹਰ ਧਨੈ ਕਾ ਤੋਟਾ ਕਦੇ ਨਾ ਆਵਈ, ਜਨ ਨਾਨਕ ਕੋ ਗੁਰ ਸੋਝੀ ਪਾਈ। ਇਸ ਹਰ ਧਨ ਕਾ ਸਾਹੋ ਹਰ ਆਪ ਹੈ ਸੰਤ ਹੋ, ਜਿਸਨੋ ਦੇ ਸੋ ਹਰ ਧਨ ਲਦ ਚਲਾਈ। ਇਸ ਹਰ ਧਨੈ ਕਾ ਤੋਟਾ ਕਦੇ ਨਾ ਆਵਈ, ਜਨ ਨਾਨਕ ਕੋ ਗੁਰ ਸੋਝੀ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।